ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੇ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਤੀਰਥ ਵਰਲਡ ਦੇ ਨਾਲ। ਆ ਗੋਦੀ ਮੀਡੀਆ ਦੇ ਇੱਕ ਕਾਰਨਾਮਾ ਹੋਰ ਸਾਹਮਣੇ ਆਇਆ ਆ, ਵੀਡੀਓ ਦੇਖੋ, ਫਿਰ ਆਪਾਂ ਗੱਲ ਕਰਦੇ ਹਾਂ।
ਲਾਈਆਂ ਨੇ, ਇਹਨੂੰ ਦੇਖ ਲਓ।
हाँ?
ਇਹ ਇੰਡੀਆ ਟੀਵੀ ਦਾ ਰਿਪੋਰਟਰ ਹੈ, ਜਮਾ ਸ਼ਰੇਆਮ ਝੂਠ ਚਲਾ ਰਹੇ ਨੇ।
एक मिनट सर, मैं आपसे बात एक मिनट रुकिए, मैं आपसे बात ही करता हूँ।
ਪਰਿਵਾਰ ਨੂੰ ਤੰਗ ਕਰ ਰਹੇ ਨੇ। ਆਪ ਕੈਮਰਾ ਲਾਓ।
अरे विक्की भाई, कैमरा लाओ ना यार।
ਇਹ ਪਰਿਵਾਰ ਨੂੰ ਤੰਗ ਕਰ ਰਹੇ ਨੇ। ਇੰਡੀਆ ਟੀਵੀ ਦੇ ਬਿਲਕੁਲ ਦੋਗਲੇ ਰਿਪੋਰਟਰ ਨੇ। ਆਹ ਆਹ ਪਰਿਵਾਰ ਹੈ, ਆਹ ਪਰਿਵਾਰ ਹੈ, ਅਗਨੀਵੀਰ ਸ਼ਹੀਦ ਦਾ ਭੈਣ ਹੈ।
ਕਿਹਨੇ ਭੇਜਿਆ? ਮੋਦੀ ਨੇ ਭੇਜਿਆ ਤੁਹਾਨੂੰ?
ਆ ਮੋਦੀ ਨੇ ਭੇਜਿਆ, ਰਿਪੋਰਟ ਲੱਗ ਰਿਹਾ ਇੰਡੀਆ ਟੀਵੀ ਕੇ ਰਿਪੋਰਟਰ पे। परिवार रिपोर्ट, परिवार ਇਲਜ਼ਾਮ ਲਗਾ ਰਿਹਾ ਹੈ।
ਨਹੀਂ, ਅਸੀਂ ਤੁਹਾਨੂੰ ਸੱਦਿਆ। ਇੱਕ ਮਿੰਟ ਸਰ, ਮੇਰੀ
ਨਹੀਂ ਨਹੀਂ ਨਹੀਂ, ਇਹ ਰਿਪੋਰਟਰ ਨੂੰ ਮੋਦੀ ਨੇ ਭੇਜਿਆ ਹੈ। ਇਹ ਅਗਨੀਵੀਰ ਪਰਿਵਾਰ ਨਾਲ ਇਹ ਅਗਨੀ
ਮੇਰੀ ਗੱਲ ਸੁਣੋ। ਤੁਹਾਨੂੰ ਮੋਦੀ ਨੇ ਭੇਜਿਆ? ਤੁਹਾਨੂੰ ਮੋਦੀ ਨੇ ਨਹੀਂ ਭੇਜਿਆ ਤਾਂ ਕੀਤਾ। ਇੱਕ ਮਿੰਟ ਮੰਮੀ, ਮੈਂ ਤਾਂ ਸਾਨੂੰ ਜਿੰਨਾ ਤੁਹਾਨੂੰ ਮੋਦੀ ਨੇ ਨਹੀਂ ਭੇਜਿਆ ਨਾ, ਨਹੀਂ ਭੇਜਿਆ ਨਾ, ਤਾਂ ਫਿਰ ਇਹਨਾਂ ਨੂੰ ਰਾਹੁਲ ਗਾਂਧੀ ਕਿਉਂ ਭੇਜੂਗਾ ਕੈਮਰੇ ਵਾਲਿਆਂ ਨੂੰ?
भेजेंगे।
ਜਾਂ ਤੁਹਾਨੂੰ ਨਹੀਂ ਕਿਸੇ ਨੇ ਭੇਜਿਆ? ਸਾਰੇ ਆਪ ਆਏ ਨੇ, ਕਿਸੇ ਨੇ ਨਹੀਂ ਭੇਜਿਆ।
ਇਹ ਇੰਡੀਆ ਟੀਵੀ ਦਾ ਦੋਗਲਾ ਰਿਪੋਰਟਰ ਦੇਖ ਲਓ।
ਤੁਸੀਂ ਸਿਆਸਤ ਹਾਂ, ਵੇਖੋ ਫਿਰ।
ये ये बहन है अग्निवीर शहीद अजय सिंह जी, ये माता जी हैं अग्निवीर शहीद अजय सिंह जी।
ਰਾਹੁਲ ਗਾਂਧੀ ਨੇ ਚੱਕਿਆ ਅਗਨੀਵੀਰ ਯੋਜਨਾ ਬੰਦ ਕਰਾਉਣ ਦਾ, ਉਹ ਕਿਉਂ ਨਹੀਂ ਚੱਕ ਰਹੇ? ਪੈਸੇ ਦਾ ਮੁੱਦਾ ਲੈ ਕੇ ਬਹਿ ਗਏ ਤੁਸੀਂ।
इस वक्त हम अजय सिंह के परिवार के साथ हैं। सुमित जो है वो भी हमारे साथ है यहाँ पर। सुमित, आप यहाँ पर
ਹੁਣ ਇੱਥੇ ਦੇਖਣ ਵਾਲੀ ਗੱਲ ਇਹ ਆ ਕਿ ਇੰਡੀਆ ਟੀਵੀ ਤੇ ਨੈਸ਼ਨਲ ਮੀਡੀਆ ਵਾਲਿਆਂ ਦਾ ਲੈਵਲ ਕਿਸ ਹੱਦ ਤੱਕ ਡਿੱਗ ਚੁੱਕਿਆ, ਜੋ ਇਹ ਗੋਦੀ ਮੀਡੀਆ ਨਿਊਜ਼ ਦਿਖਾ ਰਹੀ ਹੈ। ਇੱਕ ਇਹ ਅਗਨੀਵੀਰ ਜੋ ਮੁੰਡਾ ਸ਼ਹੀਦ ਹੋਇਆ, ਉਹਨਾਂ ਦੇ ਪਰਿਵਾਰ ਦੇ ਕੋਲੇ ਵੀਡੀਓ ਬਣਾਉਣ ਗਏ ਸੀ। ਇਹਨਾਂ ਨੂੰ ਜਾਂ ਤਾਂ ਕਿਸੇ ਨੇ ਭੇਜਿਆ, ਕਿਉਂਕਿ ਨੈਸ਼ਨਲ ਮੀਡੀਆ, ਕਿਉਂਕਿ ਰਾਹੁਲ ਗਾਂਧੀ ਨੇ ਹਮਾਇਤ ਕੀਤੀ ਸੀ ਕਿ ਅਗਨੀਵੀਰ ਯੋਜਨਾ ਖਤਮ ਹੋਣੀ ਚਾਹੀਦੀ ਆ, ਇਹ ਸਾਡੇ ਜੋ ਆਰਮੀ ਦੇ ਖਿਲਾਫ ਹੈ, ਕਿਉਂਕਿ ਸ਼ਹੀਦ ਨੂੰ ਇੱਕ ਪ੍ਰਕਾਰ ਦਾ ਦਰਜਾ ਮਿਲਣਾ ਚਾਹੀਦਾ ਜਿਹਦੇ ਵਿੱਚ ਭੇਦਭਾਵ ਨਹੀਂ ਹੋਣਾ ਚਾਹੀਦਾ। ਪਰ ਗੋਦੀ ਮੀਡੀਆ ਇਸ ਨੂੰ ਇੱਕ ਉਪਰਾਲਾ ਜੋ ਉੱਪਰ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ ਆਪਣੀ, ਜਿੱਥੋਂ ਇਹਨਾਂ ਨੂੰ ਆਦੇਸ਼ ਮਿਲਦੇ ਨੇ ਗੋਦੀ ਮੀਡੀਆ ਨੂੰ। ਤੇ ਸੰਸਦ ਦੇ ਵਿੱਚ ਵੀ ਇਹ 'ਤੇ ਬਹੁਤ ਚਰਚਾ ਹੋਈ, ਪਰ ਬੀਜੇਪੀ ਸਰਕਾਰ ਨੇ ਇਹਤੇ ਬਹੁਤ ਉਪਲਬਧੀਆਂ ਗਿਣਾਈਆਂ ਕਿ ਇਹ ਤਾਂ ਬਹੁਤ ਵਧੀਆ ਯੋਜਨਾ, ਲੋਕਾਂ ਦੀ ਸਲਾਹ ਲੈ ਕੇ, ਮਸ਼ਵਰਾ ਲੈ ਕੇ ਇਹਨੂੰ ਪਾਸ ਕੀਤਾ ਗਿਆ। ਪਰ ਜੇ ਇਹ ਵਧੀਆ ਯੋਜਨਾ ਹੁੰਦੀ ਤਾਂ ਇਸ ਮੀਡੀਆ ਵਾਲਿਆਂ ਦਾ ਹਸ਼ਰ ਇੱਦਾਂ ਦਾ ਹੁੰਦਾ? ਇੱਕ ਸ਼ਹੀਦ ਪਰਿਵਾਰ ਦੇ ਘਰੇ ਗਿਆ ਜਿਨ੍ਹਾਂ ਦਾ ਪੁੱਤ ਅਗਨੀਵੀਰ ਯੋਜਨਾ ਦੇ ਤਹਿਤ ਸ਼ਹੀਦ ਹੋਇਆ। ਉਹਦੀ ਮਾਂ ਇੱਕ ਪਾਸੇ ਆ ਤੇ ਇੱਕ ਪਾਸੇ ਉਹਦੀ ਭੈਣ ਆ, ਜੋ ਗੋਦੀ ਮੀਡੀਆ ਦੀ ਇਹ ਇੱਜ਼ਤ ਕਰ ਰਹੇ ਨੇ। ਤੁਸੀਂ ਦੇਖ ਲਿਓ ਕਿਸ ਪ੍ਰਕਾਰ ਦੀ ਇੱਜ਼ਤ ਹੋ ਰਹੀ ਆ। ਸੋ ਜਿਹੜੀ ਆਰਮੀ ਆ, ਇਹਨੂੰ ਭੇਦਭਾਵ ਨਾ ਕਰਿਆ ਜਾਵੇ, ਵੱਖ-ਵੱਖ ਨਾ ਪਾਤ ਨਾ, ਇਹਦੇ ਵਿੱਚ ਪੱਖਪਾਤ ਨਾ ਕਰਿਆ ਜਾਵੇ। ਆਰਮੀ ਇੱਕ ਸਮਾਨ, ਇੱਕ ਸਟੈਂਡਰਡ ਦੀ ਹੋਣੀ ਚਾਹੀਦੀ ਆ। ਕੋਈ ਅਗਨੀਵੀਰ ਨਹੀਂ ਹੋਣੀ ਚਾਹੀਦੀ। ਸਾਰੇ ਫੌਜੀ ਵੀਰਾਂ ਨੂੰ ਇੱਕ ਬਰਾਬਰ ਦੇ ਅਧਿਕਾਰ ਮਿਲਣੇ ਚਾਹੀਦੇ ਨੇ। ਅਗਨੀਵੀਰ ਯੋਜਨਾ ਖਤਮ ਕਰਨੀ ਚਾਹੀਦੀ ਹੈ। ਸੋ ਵੀਡੀਓ ਵਧੀਆ ਲੱਗਦੀ ਆ, ਚੈਨਲ ਲਾਈਕ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।